ਅ, ਸਭ ਤੋਂ ਪਹਿਲਾਂ ਤੇ ਤੁਹਾਡਾ ਮੀਡੀਆ ਦੇ ਸਾਥੀਆਂ ਦਾ ਬਹੁਤ ਧੰਨਵਾਦ। ਅ, ਮੇਰਾ ਨਾਮ ਪ੍ਰਿਤਪਾਲ ਸਿੰਘ ਪੰਨੂ ਹੈ। ਮੈਂ ਨੈਸ਼ਨਲ ਇੰਟੀਗਰੇਟਡ ਫੋਰਮ ਆਫ ਆਰਟਿਸਟ ਐਂਡ activist ਸੰਸਥਾ, ਜਿਹਨੂੰ ਨਿਫਾ ਵੀ ਕਿਹਾ ਜਾਂਦਾ ਹੈ, ਮੈਂ ਉਹਦਾ ਫਾਊਂਡਰ ਚੇਅਰਮੈਨ ਹਾਂ। ਨੈਸ਼ਨਲ ਚੇਅਰਮੈਨ ਦੀ ਇਸ ਟਾਈਮ ਮੇਰੇ ਕੋਲ ਜ਼ਿੰਮੇਵਾਰੀ ਹੈ ਔਰ ਮੇਰੇ ਨਾਲ ਸਚਪ੍ਰੀਤ ਸਿੰਘ ਜਿਹੜੇ ਨੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਸਰਦਾਰ ਸਰਵਸਪ੍ਰੀਤ ਸਿੰਘ ਜਿਹੜੇ ਨੇ ਪੰਜਾਬ ਦੇ ਕੋਆਰਡੀਨੇਟਰ ਨੇ ਤੇ ਬਾਕੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਸਾਥੀ ਜਿਹੜੇ ਨਿਫਾ ਨਾਲ ਵੀ ਜੁੜੇ ਨੇ ਤੇ ਵੱਖ-ਵੱਖ ਸਮਾਜਿਕ ਸੰਸਥਾਵਾਂ ਆਪਣੀਆਂ ਚਲਾ ਰਹੇ ਨੇ, ਉਹ ਸਾਰੇ ਸਾਥੀ ਇੱਥੇ ਪਹੁੰਚੇ ਨੇ। ਅੱਜ ਦਾ ਜਿਹੜਾ ਸਾਡਾ ਮੁੱਦਾ ਹੈ, ਜਿਹਦੇ ਵਾਸਤੇ ਇਹ ਪ੍ਰੈਸ ਕਾਨਫਰੰਸ ਔਰ ਉਸ ਤੋਂ ਪਹਿਲਾਂ ਮੀਟਿੰਗ ਰੱਖੀ ਗਈ ਸੀ ਪੰਜਾਬ ਦੀ, ਅਸੀਂ ਇੱਕ ਕੰਪੇਨ ਹੈ ਸੰਵੇਦਨਾ ਟੂ, ਇੰਟਰਨੈਸ਼ਨਲ ਬਲੱਡ ਡੋਨੇਸ਼ਨ ਅਤੇ ਅਵੇਅਰਨੈਸ ਕੈਂਪੇਨ ਜਿਹੜਾ ਅਸੀਂ ਇਹ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਸੰਵੇਦਨਾ ਵਨ ਕੋਵਿਡ ਦੇ ਦੌਰਾਨ ਕੀਤਾ ਸੀ, ਜਿਹਦੇ ਵਿੱਚ ਇੱਕ ਦਿਨ ਦੇ ਵਿੱਚ ਪੰਦਰਾਂ ਸੌ ਦੋ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ ਸਨ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਨੱਬੇਵੇਂ ਸ਼ਹਾਦਤ ਦਿਵਸ ਤੇ, ਜਿਹਦੇ 'ਚ ਇੱਕ ਲੱਖ ਤਿੰਨ ਹਜ਼ਾਰ ਯੂਨਿਟ ਇਕੱਠੇ ਹੋਏ ਸਨ। ਔਰ ਪੰਜਾਬ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਉਹ ਕੈਂਪ ਲਗਾਏ ਸਨ, ਉਹਨਾਂ ਸਾਰਿਆਂ ਨੂੰ ਪੰਜਾਬ ਦੇ ਜਿਹੜੇ ਗਵਰਨਰ ਸਨ ਪਿਛਲੇ, ਉਹਨਾਂ ਨੇ ਚੰਡੀਗੜ੍ਹ ਜਿਹੜਾ ਲਾਭ ਭਵਨ ਹੈ, ਉਹਦੇ ਆਡੀਟੋਰੀਅਮ ਦੇ ਵਿੱਚ ਸਨਮਾਨਿਤ ਕੀਤਾ ਸੀ। ਸੋ ਹੁਣ ਅਸੀਂ ਜਿਹੜਾ ਹੈ ਸੰਵੇਦਨਾ ਦਾ ਪਾਰਟ ਟੂ ਕਰਨ ਜਾ ਰਹੇ ਹਾਂ। ਜਿਹੜਾ ਸੰਵੇਦਨਾ ਵਨ ਸੀ, ਉਹਨੂੰ ਉਸ ਸਮੇਂ ਦੇ ਜਿਹੜੇ ਰਾਸ਼ਟਰਪਤੀ ਸਨ ਰਾਮਨਾਥ ਕੋਵਿੰਦ ਜੀ, ਉਹਨਾਂ ਨੇ ਵੀਡੀਓ ਕਾਨਫਰੰਸ ਦੇ ਨਾਲ ਉਹਨੂੰ ਇਨੌਗਰੇਟ ਕੀਤਾ ਸੀ। ਸੰਵੇਦਨਾ ਟੂ ਦੇ ਵਿੱਚ ਅਸੀਂ ਇੱਕੀ ਤੋਂ ਲੈ ਕੇ ਤੇਈ ਮਾਰਚ ਤੱਕ ਅਗੇਨ ਜਿਹੜਾ ਚੁਰਾਨਵੇਵਾਂ ਸ਼ਹਾਦਤ ਦਿਵਸ ਹੈ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ, ਉਸ ਮੌਕੇ ਤੇ ਤਿੰਨ ਦਿਨਾਂ ਵਾਸਤੇ ਰੱਖਿਆ ਹੈ, ਇੱਕ ਦਿਨ ਇੱਕ ਸ਼ਹੀਦ ਨੂੰ ਸਮਰਪਿਤ ਕਰਦੇ ਹੋਏ। ਸੋ ਇੱਕੀ ਤੋਂ ਲੈ ਕੇ ਤੇਈ ਮਾ- ਮਾਰਚ ਤੱਕ ਪੂਰੇ ਦੇਸ਼ ਦੇ ਵਿੱਚ ਚੌਵੀ ਸੌ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਜਿਹਦੇ ਸਾਡਾ ਟੀਚਾ ਡੇਢ ਲੱਖ ਯੂਨਿਟ ਜਿਹੜਾ ਹੈ, ਉਹ ਅਲੱਗ-ਅਲੱਗ ਜਿਹੜੇ ਦੇਸ਼ ਦੇ ਬਲੱਡ ਬੈਂਕ ਨੇ। ਸਾਡੀ first priority government blood bank ਹੈ। ਅਗਰ ਗਵਰਨਮੈਂਟ ਬਲੱਡ ਬੈਂਕ ਕਿਧਰੇ ਨਹੀਂ ਮਿਲਦਾ ਤੇ ਫਿਰ ਚੈਰੀਟੇਬਲ ਬਲੱਡ ਬੈਂਕ ਹੈ। ਸੋ ਇਹਨਾਂ ਬਲੱਡ ਬੈਂਕਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਡੇਢ ਲੱਖ ਯੂਨਿਟ ਤੇ ਚੌਵੀ ਸੌ ਕੈਂਪ ਜਿਹੜੇ ਨੇ, ਇਹ ਤਿੰਨ ਦਿਨਾਂ ਦੇ ਵਿੱਚ ਲਗਾਏ ਜਾਣੇ ਹੈ। ਇੰਡੀਅਨ ਰੈੱਡ ਕਰਾਸ ਸੁਸਾਇਟੀ ਸਾਡਾ ਸਹਿਯੋਗ ਕਰ ਰਹੀ ਹੈ। ਨੀਮਾ ਜਿਹੜੀ ਹੈ, ਨੈਸ਼ਨਲ ਇੰਟੀਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਜਿਹੜੀ ਹੈ, ਉਹ ਦੇਸ਼ ਲੈਵਲ ਤੇ ਸਾਡਾ ਸਹਿਯੋਗ ਕਰ ਰਹੀ ਹੈ ਤੇ ਬਾਕੀ ਸਮਾਜਿਕ ਸੰਸਥਾਵਾਂ, ਵੱਖ-ਵੱਖ ਸੰਸਥਾਵਾਂ ਪੰਜਾਬ ਤੋਂ ਵੀ ਅੱਜ ਇੱਥੇ ਇਕੱਠੀਆਂ ਹੋਈਆਂ ਨੇ, ਉਹ ਸਾਡਾ ਇਹਦੇ ਵਿੱਚ ਸਹਿਯੋਗ ਕਰ ਰਹੇ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿਆਂ ਕਿ ਜਿੱਥੇ ਦੇਸ਼ ਦੇ ਵਿੱਚ ਇੱਕ ਕੈਂਪ ਹੋਣ ਜਾ ਰਿਹਾ ਹੈ, ਉੱਥੇ ਕਰੀਬ ਵੀਹ ਦੇਸ਼ਾਂ ਦੇ ਵਿੱਚ ਇੱਕੀ ਤੋਂ ਤੇਈ ਮਾਰਚ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸਮਰਪਿਤ ਬਲੱਡ ਡੋਨੇਸ਼ਨ ਕੈਂਪ ਹੋਣਗੇ, ਜਿਹਦੇ ਵਿੱਚ ਆਲਰੇਡੀ ਸਾਡੇ ਕੋਲ ਯੂਕੇ, ਯੂਐਸਏ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਫਿਜੀ, ਜਾਰਜੀਆ, ਅਰਮੀਨੀਆ, ਰਸ਼ੀਆ, ਮੌਰੀਸ਼ਸ, ਨੇਪਾਲ, ਇਹ ਕੁਝ ਦੇਸ਼ ਨੇ ਜਿਨ੍ਹਾਂ ਦੇ ਵਿੱਚੋਂ ਆਲਰੇਡੀ ਸਾਡੇ ਕੋਲ ਕੈਂਪਾਂ ਦੀ ਕੰਸੈਂਟ ਆ ਚੁੱਕੀ ਹੈ। ਸੋ ਇੱਕ ਵੱਡੀ ਮੂਵਮੈਂਟ ਬਣਾਉਣ ਜਾ ਰਹੇ ਹਾਂ ਔਰ ਇੰਨੀ ਵੱਡੀ ਮੂਵਮੈਂਟ ਬਣਾਉਣ ਦਾ ਜਿਹੜਾ ਅਸਲੀ ਪਰਪਸ ਉਹ ਇਹ ਹੈ ਕਿ ਬਲੱਡ ਡੋਨੇਸ਼ਨ ਦੇ ਪ੍ਰਤੀ ਅਵੇਅਰਨੈਸ ਕ੍ਰੀਏਟ ਹੋਵੇ। ਦੇਖੋ, ਦੁਨੀਆ ਦੇ ਵਿੱਚ ਸਭ ਤੋਂ ਵੱਧ ਯੂਥ ਜਿਹੜਾ ਹੈ, ਉਹ ਇੰਡੀਆ ਦੇ ਵਿੱਚ ਹੈ।
ਲੇਕਿਨ ਸਭ ਤੋਂ ਵੱਧ ਯੂਥ ਹੋਣ ਦੇ ਬਾਵਜੂਦ ਸਾਡੇ ਇੱਥੇ ਬਲੱਡ ਡੋਨੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਜਾਗਰੂਕਤਾ ਦੀ ਘਾਟ ਹੈ, ਜਿਹਦੇ ਕਰਕੇ, ਅਵੇਅਰਨੈਸ ਦੀ ਘਾਟ ਹੋਣ ਕਰਕੇ ਸਾਡਾ ਜਿੰਨਾ ਬਲੱਡ ਸਾਨੂੰ ਹਰ ਸਾਲ ਚਾਹੀਦਾ, ਓਨਾ ਪੂਰਾ ਨਹੀਂ ਹੋ ਪਾਉਂਦਾ। ਸੋ ਇਹ ਕੈਂਪੇਨ, ਇਹਦਾ ਮੇਨ ਪਰਪਸ ਇਹੀ ਹੈ ਕਿ ਪੂਰੇ ਦੇਸ਼ ਦੇ ਵਿੱਚ ਇੱਕ ਲਹਿਰ ਕ੍ਰੀਏਟ ਹੋਵੇ, ਇੱਕ ਅਵੇਅਰਨੈਸ ਕ੍ਰੀਏਟ ਹੋਵੇ ਤੇ ਵੱਧ ਤੋਂ ਵੱਧ ਯੂਥ ਜਿਹੜਾ ਬਲੱਡ ਡੋਨੇਸ਼ਨ ਵਾਸਤੇ ਅੱਗੇ ਆਵੇ। ਸੋ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਜਿੰਨੀਆਂ ਵੀ ਸੰਸਥਾਵਾਂ ਜੁੜ ਰਹੀਆਂ ਨੇ, ਸਾਰਿਆਂ ਨੂੰ ਨਿਫਾ ਵੱਲੋਂ ਬਾਅਦ 'ਚ ਸਟੇਟ ਲੈਵਲ ਫੰਕਸ਼ਨ ਕਰਕੇ ਇੰਟਰਨੈਸ਼ਨਲ ਅਵਾਰਡ ਦਿੱਤਾ ਜਾਵੇਗਾ ਔਰ ਨਾਲ ਹੀ World Record of Excellence London, ਇਹਨਾਂ ਦਾ ਸਾਡੇ ਕੋਲ ਐਮਓਯੂ ਹੈ। ਜਿੰਨੀਆਂ ਵੀ ਸੰਸਥਾਵਾਂ ਸਾਡੇ ਨਾਲ ਮਿਲ ਕੇ ਕੈਂਪ ਕਰ ਰਹੀਆਂ ਨੇ, ਉਹਨਾਂ ਨੂੰ ਇਸ ਸੰਸਥਾ ਵੱਲੋਂ ਵੀ ਵਰਲਡ ਰਿਕਾਰਡ ਦਾ ਸਰਟੀਫਿਕੇਟ ਜਿਹੜਾ ਉਹ ਦਿੱਤਾ ਜਾਏਗਾ। ਹਰ ਇੱਕ ਆਰਗੇਨਾਈਜ਼ਿੰਗ ਸੰਸਥਾ ਨੂੰ ਮਿਲੇਗਾ। ਸੋ ਇਹ ਇੱਕ ਵੱਡਾ ਪ੍ਰੋਜੈਕਟ ਹੈ, ਜਿਹਦੇ ਵਾਸਤੇ ਅੱਜ ਇੱਕ ਪਹਿਲਾਂ ਮੀਟਿੰਗ ਹੋਈ ਹੈ ਪੰਜਾਬ ਦੀਆਂ ਸਾਡੀ ਨਿਫਾ ਦੀ ਬ੍ਰਾਂਚਾਂ ਨਾਲ, ਬਾਕੀ ਸੰਸਥਾਵਾਂ ਨਾਲ, ਤੇ ਹੁਣ ਜਿਹੜਾ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ।
ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਸਚਪ੍ਰੀਤ ਸਿੰਘ ਖਹਿਰਾਵੇਟ, ਨੀਫਾ ਪੰਜਾਬ ਤੋਂ ਪ੍ਰੈਜ਼ੀਡੈਂਟ। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤੇ ਸਤਿਕਾਰਯੋਗ ਪ੍ਰਿਤਪਾਲ ਸਿੰਘ ਪੰਨੂ ਜੀ, ਜਿਹੜੇ ਕਿ ਨਿਫਾ ਦੇ ਚੇਅਰਮੈਨ ਫਾਊਂਡਰ ਨੇ, ਔਰ ਸਰਬਪ੍ਰੀਤ ਸਿੰਘ ਜੀ ਪੰਜਾਬ ਵਿਧਾਨ ਸਭਾ ਤੋਂ, ਜਿਹੜੇ ਕਿ ਸਰਪ੍ਰਸਤ ਨੇ ਪੰਜਾਬ ਦੇ। ਸਾਡੇ ਤਜਿੰਦਰ ਸਿੰਘ ਜੀ ਨਾਮਧਾਰੀ, ਇਹ ਜਿਹੜੇ ਕਿ ਨਾਮਧਾਰੀ ਸਭਾ ਨਾਲ ਜੁੜੇ ਹੋਏ ਨੇ। ਸੋ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਨਿਫਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਨਵਾਂ ਵਰਲਡ ਰਿਕਾਰਡ ਬਣਾ ਰਿਹਾ, World Book of Excellence London, ਜਿਹੜੇ ਕਿ ਚੌਵੀ ਸੌ ਕੈਂਪਸ ਆਲ ਓਵਰ ਇੰਡੀਆ ਦੇ ਵਿੱਚ ਲੱਗਣੇ ਆ, ਡੇਢ ਲੱਖ ਯੂਨਿਟ। ਅੱਠ ਜਿਹੜਾ ਸਾਡਾ ਇਹ ਟੀਚਾ, ਮੇਨ ਮੋਟਿਵ ਹੈ, ਬਲੱਡ ਡੋਨੇਸ਼ਨ ਡਰਾਈਵ ਦਾ ਆ। ਡੇਢ ਲੱਖ ਯੂਨਿਟ ਆਲ ਓਵਰ ਇੰਡੀਆ 'ਚ ਅਸੀਂ ਕਰ ਰਹੇ ਹਾਂ। ਔਰ ਜਿੱਦਾਂ ਕਿ ਪੰਨੂ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਾਡੀਆਂ ਵੀਹ ਕੰਟਰੀਜ਼ ਨਾਲ ਪਹਿਲਾਂ ਹੀ ਟਾਈ ਅਪ ਹੋ ਚੁੱਕਿਆ ਹੋਇਆ। ਉਸੇ ਤਰੀਕੇ ਨਾਲ ਜਿਵੇਂ ਕਿ ਪੰਜਾਬ ਤੋਂ ਕਈ ਵੱਖ-ਵੱਖ ਸੰਸਥਾਵਾਂ ਵੀ, ਸਾਡੀਆਂ ਨੀਫਾ ਬ੍ਰਾਂਚਿਸ ਵੀ ਪਹੁੰਚੀਆਂ ਨੇ। ਆਲ ਓਵਰ ਪੰਜਾਬ ਦੀ ਟੀਮ ਵੀ ਅਸੀਂ ਜਲਦੀ ਗਠਿਤ ਕਰਕੇ ਇਹਨੂੰ ਆਲ ਓਵਰ ਪੰਜਾਬ 'ਚ ਅਸੀਂ ਇਹੀ ਚਾਹਾਂਗੇ ਕਿ ਜਿੰਨੀਆਂ ਵੀ ਸੰਸਥਾ ਸਾਡੇ ਨਾਲ ਜੁੜੀਆਂ ਨੇ, ਉਹ ਆਪਣਾ ਸਹਿਯੋਗ ਦੇਣ ਔਰ ਨਿਫਾ ਦੇ ਵੱਧ ਤੋਂ ਵੱਧ ਸਹਿਯੋਗ ਕਰਕੇ ਇਸ ਜਿਹੜਾ ਮਿਸ਼ਨ ਨੂੰ ਅਸੀਂ ਕਾਮਯਾਬ ਬਣਾਈਏ।